ਸਰ, ਉਹ ਨਾ ਸ਼ਗਨਪ੍ਰੀਤ ਸਿੰਘ ਨਾਮ ਆ, ਧਰਮਜੀਤ ਦਾ ਬੇਟਾ ਗਾ, ਅਕਾਲਗੜ੍ਹ ਪਿੰਡ ਤੋਂ ਸੀਗਾ। ਰਾਤ ਉਹ ਲਗਭਗ ਨੌ ਕੁ ਵਜੇ ਘਰੋਂ ਬਿਨਾਂ ਦੱਸੇ ਪੁੱਛੇ ਆ ਗਿਆ ਸੀ ਅਤੇ ਗਿਆਰਾਂ ਕੁ ਵਜੇ ਉਹ ਟ੍ਰੇਨ ਦੇ ਨੀਚੇ ਆ ਕੇ ਉਹਨੇ ਖੁਦਕੁਸ਼ੀ ਕਰ ਲਈ ਅਤੇ ਆਪਣੇ ਆਹ ਲਖਮੀਰ ਵਾਲੇ ਦੇ ਕੋਲ। ਅਤੇ ਰਾਤ ਅਸੀਂ ਉਹਦੀ ਡੈੱਡ ਬੋਡੀ ਚੁੱਕੀ ਸੀਗੀ। ਅੱਜ ਉਹਦੇ ਪੇਰੈਂਟਸ ਆ ਗਏ ਸੀਗੇ ਅਤੇ ਉਹਨਾਂ ਨੇ ਖੁਦਕੁਸ਼ੀ ਕੀਤੀ ਸੀਗੀ ਅਤੇ ਉਹਨੂੰ ਨੌਕਰੀ ਵਗੈਰਾ ਨਹੀਂ ਸੀ ਮਿਲ ਰਹੀ, ਉਹਦਾ ਚੱਕਰ ਹੈਗਾ ਸੀ ਉਹਦਾ ਕੋਈ, ਅਤੇ ਟੈਨਸ਼ਨ 'ਚ ਰਹਿੰਦਾ ਸੀ ਮੁੰਡਾ। ਪੜ੍ਹਿਆ ਲਿਖਿਆ ਸੀਗਾ ਅਤੇ ਊਧਮ ਸਿੰਘ ਕਾਲਜ ਦੇ ਵਿੱਚ ਸੁਨਾਮ ਦੇ ਵਿੱਚ ਉਹ ਬੀ ਏ ਕਰ ਰਿਹਾ ਸੀ ਅਤੇ ਕਈ ਥਾਵਾਂ 'ਤੇ ਉਹਨੇ ਆਪਣੇ ਨੌਕਰੀ ਵਾਸਤੇ ਅਪਲਾਈ ਕੀਤਾ ਸੀਗਾ ਅਤੇ ਜਿੱਥੋਂ ਸਫਲ ਨਹੀਂ ਹੋਇਆ ਅਤੇ ਜਿਸ ਕਰਕੇ ਉਹਨੂੰ ਟੈ ਟੈਨਸ਼ਨ ਦੇ ਵਿੱਚ ਰਹਿੰਦਾ ਸੀ ਔਰ ਉਹਨੇ ਰਾਤ ਖੁਦਕੁਸ਼ੀ ਕਰ ਲਈ। ਅਤੇ ਪੇਰੈਂਟਸ ਉਹਦੇ ਕਹਿੰਦੇ ਵੀ ਅਸੀਂ ਕਿਸੇ ਦੇ ਖਿਲਾਫ ਕੋਈ ਕਾਰਵਾਈ ਨਹੀਂ ਅਤੇ ਕੋਈ ਵੀ ਮਤਲਬ ਉਹਨਾਂ ਨੇ ਕੋਈ ਸ਼ੱਕ ਸ਼ੁਬਾ ਜ਼ਾਹਰ ਨਹੀਂ ਕੀਤਾ ਅਤੇ ਇੱਕ ਸੌ ਚੁਹੱਤਰ ਸੀ ਆਰ ਪੀ ਸੀ ਦੀ ਅਸੀਂ ਨੇ ਉਹਨਾਂ ਦੇ ਕਹਿਣ ਅਨੁਸਾਰ ਕਾਰਵਾਈ ਕੀਤੀ ਹੈ।
ਬਹੁਤ ਮਾੜਾ ਹੈ। ਪੜ੍ਹਦਾ ਸੀ ਮੁੰਡਾ ਬੀਏ 'ਚ। ਕਈ ਵਾਰੀ ਘਰ ਦੇ ਦੋ ਭੈਣਾਂ ਨੇ ਤੇ ਉਹ ਮਜ਼ਦੂਰ ਹੈ ਜੀ। ਘਰ ਦੀ ਆਰਥਿਕ ਕਮਜ਼ੋਰੀ ਕਮਜ਼ੋਰ ਤੀ ਜੀ। ਭਰਤੀ ਭੁਰਤੀ ਨੇ ਬਹੁਤ ਵਾਰੀ ਦੇਖੀ, ਨਹੀਂ ਹੋਇਆ ਸਿਲੈਕਟ। ਕਿਤੇ ਫੌਜ 'ਚ ਵੀ ਗਿਆ, ਉੱਥੇ ਵੀ ਨਹੀਂ ਹੋਇਆ ਜੀ। ਹੋਰ ਵੀ ਕਾਗਜ਼ ਵੀ ਬਹੁਤ ਭਰਦਾ ਰਹਿੰਦਾ ਸੀ, ਪਰ ਕਿਤੇ ਨਹੀਂ ਸਿਲੈਕਟ ਹੋਇਆ ਜੀ। ਬਸ ਪਰੇਸ਼ਾਨ ਰਹਿੰਦਾ ਸੀ ਜਵਾਕ ਘਰ ਦੀ ਕਮਜ਼ੋਰੀ ਕਰਕੇ। ਬਸ ਕੱਲ੍ਹ ਕਿਤੇ ਦਿਲ 'ਚ ਕੋਈ ਬੁਰਾਈ ਆ ਗਈ ਜੀ, ਬਸ Suicide ਕਰ ਲਈ। ਹੋਰ ਸਰਕਾਰ ਕਹਿੰਦੇ ਜੀ ਕਦੇ ਪਰਿਵਾਰ ਦੀ ਕੋਈ ਮਦਦ ਕਰਦੇ।
ਕੀ ਕਹਿਣਾ ਚਾਹੁੰਦੇ ਸਰਕਾਰ ਨੂੰ?
ਦੋ ਭੈਣਾਂ ਨੇ ਉਹਦੀਆਂ ਤੇ ਉਹ ਮਜ਼ਦੂਰ ਕਰਦੇ, ਮਜ਼ਦੂਰੀ ਕਰਦੇ ਜੀ।